ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸਰਹਾਲੀ ਦੇ ਬਿਲਕੁਲ ਨਜ਼ਦੀਕ ਪਿੰਡ ਸ਼ਕਰੀ। ਵੀਰ ਕੋਮਲ ਹੋਣਾ ਦੇ ਕੋਲ ਆਏ ਆ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਪੰਜ ਕੁ ਦਿਖਾਉਣੇ ਆ। ਇੱਕ ਝੋਟੀ ਦਿਖਾਵਾਂਗੇ ਗੱਬਣ ਤਿਆਰੀ ਦੇ ਵਿੱਚ ਆ ਤੇ ਇੱਕ ਵੈੜ ਗੱਬਣ ਆ, ਠੀਕ ਆ ਜੀ। ਸੋ ਤਿੰਨ ਵੈੜਾਂ ਸੂਈਆਂ ਸਵਾਈਆਂ ਨੇ। ਜਿੱਦਾਂ ਕਿ ਦੋਸਤੋ ਹਰੇਕ ਵਾਰੀ ਆਪਾਂ ਜ਼ਿਕਰ ਕਰਦੇ ਆ ਵੀ ਭਾਅ ਪੜਤਾ ਬੜਾ ਜਾਇਜ਼ ਹੁੰਦਾ, ਛੋਟੇ ਛੋਟੇ ਮੁੱਲ ਹੁੰਦੇ ਆ, ਠੀਕ ਹੈ ਜੀ, ਤੇ ਵਾਜਬ ਜਾਇਜ਼ ਰੇਟਾਂ ਦੇ ਉੱਪਰ ਜਿਹੜੇ ਪਸ਼ੂ ਆ ਇਸ ਘਰੋਂ ਤੁਹਾਨੂੰ ਮਿਲ ਜਾਂਦੇ ਆ। ਪੰਜ ਨਾਗ ਆ, ਸੋ ਪੂਰੀ ਵੀਡੀਓ ਦਿਖਾਵਾਂਗੇ, ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ। ਸੋ ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਜਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਅੱਗੇ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਅੱਜ ਤਰੀਕ ਤੇਈ ਜਨਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਸੋ ਜਿਹੜੇ ਐਨੀਮਲ ਸੋਏ ਸੋਏ ਆ, ਦੋ ਟਾਈਮ ਚੋਕੇ ਚਾਹੇ ਇੱਕ ਟਾਈਮ ਚੋਕੇ ਆਪਣੀ ਥਣ ਪਾਸ ਕਰਨੇ, ਤਸੱਲੀ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਤੇ ਗੱਭਣ ਪਸ਼ੂ ਵੀ ਆਪਣਾ ਤਿੱਪ ਕੇ ਚਾਹੇ ਆਨਲਾਈਨ ਚਾਹੇ ਇੱਥੇ ਘਰ ਵਿਜ਼ਿਟ ਕਰਕੇ, ਜਿੱਦਾਂ ਵੀ ਕਿਸੇ ਭਰਾ ਤੋਂ ਤਸੱਲੀ ਹੁੰਦੀ ਆ ਆਪਣੀ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਕੋਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਹੋਰ ਮਹਾਰਾਜ? ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਲੈ ਵੀ ਕੋਮਲ, ਪੰਜ ਨਗ ਨੇ ਅੱਜ ਆਪਣੇ ਕੋਲ।
ਸੰਧੂ ਸਾਹਿਬ ਪੰਜ ਨਾਗ ਵਾ, ਜਿਨ੍ਹਾਂ ਚੋਂ ਇੱਕ ਝੋਟੀ ਗੱਭਣ ਆ ਜੀ ਤੇ ਚਾਰ ਵਹਿੜਾਂ, ਤੇ ਚੌਂ ਵਹਿੜਾਂ ਚੋਂ ਇੱਕ ਵਹਿੜ ਗੱਭਣ ਆ ਜੀ ਪਹਿਲਣ।
ਆ ਆ ਇਧਰੋਂ ਮਤਲਬ ਕਿ ਤਿੰਨ ਵਾਰਾਂ ਤਾਂ ਆਪਣੇ ਕੋਲ ਸੂਈਆਂ ਆ ਜਿਹੜੀਆਂ ਆ, ਇੱਕ ਬੱਚੀ ਐਂਡ ਦੇ ਵਿੱਚ ਬਲੈਕ ਜਿਹੜੀ ਆ ਇਹ ਗੱਭਣ ਆ।
ਸੂਈਆਂ ਸਵਾਈਆਂ ਜੀ। ਹਾਂਜੀ ਹਾਂਜੀ, ਇਹ ਗੱਭਣ।
ਠੀਕ ਆ, ਲਓ ਵੀ ਠੀਕ ਆ ਜੀ। ਸੋ ਚਾਰ ਵਹਿੜਾਂ ਨੇ, ਤਿੰਨ ਸੂਈਆਂ, ਇੱਕ ਗੱਭਣ, ਇੱਕ ਝੋਟੀ ਇਧਰ ਤੇ ਦੀ ਗੱਭਣ ਆ, ਠੀਕ ਆ ਜੀ। ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰ ਲੈਂਦੇ ਆ। ਕੋਮਲ, ਇਹਦਾ ਸੂਆ ਕਿਵੇਂ ਆ?
ਸੰਧੂ ਸਾਹਿਬ ਪਹਿਲਾ ਸੂਆ ਜੀ ਇਹ।
ਪਹਿਲਾਂ ਨੀ ਝੋਟੀ ਆ।
ਹਾਂਜੀ, ਤੇ ਪੰਜ ਫਰਵਰੀ ਨੂੰ ਸੰਧੂ ਸਾਹਿਬ ਦੇ ਦਿਨ ਪੂਰੇ ਹੁੰਦੇ ਆ।
ਆ ਠੀਕ ਆ ਜੀ, ਪੰਜ ਫਰਵਰੀ ਨੂੰ ਕਾਫੀ ਦਿਨ ਪਏ ਆ ਜੀ, ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ, ਅੱਜ ਜਾਣੀ ਕਿ ਤੇਈ ਤਰੀਕ ਹੋ ਗਈ ਆ, ਦਸ ਬਾਰਾਂ ਦਿਨ ਹੈਗੇ।
ਹਾਂ, ਇਹ ਦਸ ਬਾਰਾਂ ਦਿਨ ਪਏ ਆ ਜੀ ਫਿਰ।
ਬਾਕੀ ਸੀਲ ਸਲਾਗ ਬਾਹਲੀ ਜ਼ਿਆਦੀ, ਇਧਰ ਦੇਖੋ ਠੰਡੀ ਬੜੀ, ਵਲੈਤਨ ਗਾਂ ਹੀ ਹੈ
ਲਓ ਜੀ, ਲਓ ਜੀ, ਆਹ ਦੋਸਤੋ ਸੀਲੀਆਂ ਵੇਖੋ ਤੁਸੀਂ, ਠੰਡੀ ਧੀਰੀ ਕਰਮਾਂ ਵਾਲੀ ਵੇਖੋ, ਠੀਕ ਆ ਜੀ। ਥਣ ਹੱਥੀ ਮੁੱਠੀ ਵਾਲਾ,
ਆ, ਸਾਰੀਆਂ ਢਿੱਲਾਂ ਢੁੱਲਾਂ ਕੱਢ ਕੇ ਤਿਆਰ ਹੋਊਗੀ।
ਹਜੇ ਦਸ ਤੋਂ ਬਾਰਾਂ ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਸਿੰਗੀ ਸੁੰਗੀ ਬਿਲਕੁਲ ਛੋਟੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਹੈ, ਚੌਗੀ ਆ ਹੈ, ਠੀਕ ਆ ਬਈ, ਬਹੁਤ ਪਿਆਰੀ ਆ।
ਤੇ ਮੂੰਹੋਂ ਸੰਧੂ ਸਾਹਿਬ ਚਾਰ ਦੰਦ ਆ। ਸੰਧੂ ਸਾਹਿਬ ਮੂੰਹੋਂ ਚਾਰ ਦੰਦ ਆ। ਹਾਂਜੀ, ਚੌਗੀ ਕੱਟੀ ਆ।
ਐ ਨੂੰ ਕਰ ਕੋਮਲ। ਲਓ ਜੀ, ਪੰਜ ਫਰਵਰੀ ਨੂੰ ਦਿਨ ਇਹਦੇ ਪੂਰੇ ਆ। ਬਾਕੀ ਨਾਰਮਲੀ ਬਾਕੀ ਤੁਸੀਂ ਦਿਨਾਂ ਦਾ ਆਈਡੀਆ ਲਾ ਲਿਓ। ਅੱਜ ਤੇਈ ਤਰੀਕ ਆ ਤੇ ਤਕਰੀਬਨ ਅੱਠ ਤੇ ਪੰਜ ਤੇਰਾਂ, ਬਾਰਾਂ ਤੇਰਾਂ ਦਿਨ ਹਜੇ ਦੇ ਪਏ ਆ ਸੂਣ ਦੇ।
ਠੰਡੀ ਠੁੰਡੀ ਤੇ ਸੰਧੂ ਸਾਹਿਬ ਬਾਹਲੀ ਜ਼ਿਆਦੀ ਹੈ,
ਹਾਂ
ਗਾਂ ਹੀ ਹੈ, ਜਿੱਥੇ ਮਰਜ਼ੀ ਖਿਲਾਰ ਕੇ ਲੱਗੋ।
ਨਾ, ਬਿਲਕੁਲ ਬਿਲਕੁਲ, ਇਹੋ ਜਿਹੀਆਂ ਕਰਮਾਂ ਦੀਆਂ ਸੀਲੀਆਂ ਸਲਾਗ ਵਾਲੇ ਪਸ਼ੂ ਕਿਤੇ ਨਾ ਕਿਤੇ ਟਾਵੇਂ ਟੱਲੇ ਲੱਭਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ,
ਸੋ ਚੰਗੀ ਝੋਟੀ ਆ। ਸੋ ਲੇਵਟੀ ਹਵਾਨਾ ਲੇਵਾ ਦੋਸਤੋ ਚੰਗਾ ਸੋਹਣਾ ਬਣਾ ਲਊਗੀ। ਹਜੇ ਦਿਨਾਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ, ਠੀਕ ਆ। ਬਾਕੀ ਦਿੱਖ ਦੁੱਖ ਝੋਟੀ ਦੀ ਚੰਗੀ ਆ, ਬਿਲਕੁਲ ਛੋਟਾ ਸਿੰਗ, ਪਤਲੀ ਸਿੰਗੀ ਵੀ ਉਹ ਤਿੰਨ ਚਾਰ ਇੰਚ ਵਾਈਟ ਆ ਜਿਹੜੀ।
ਐ ਸੰਧੂ ਸਾਹਿਬ ਜੈਡ ਬਲੈਕ ਆ, ਥੋੜੀ ਪੂਛ ਹੀ ਥੋੜੀ ਜਿਹੀ ਚਿੱਟੀ ਬਸ ਕੱਲੀ। ਹਾਂਜੀ ਹਾਂਜੀ, ਮੋਹਰਾ ਚ ਆਉਂਦੀ ਹੈ।
ਹਾਂ, ਚੰਗੀ ਆ ਝੋਟੀ ਕੋਮਲ।
ਹਾਂਜੀ, ਬਣ ਜੂ, ਬਹੁਤ ਜ਼ਿਆਦਾ ਬਣ ਜਾਣੀ ਉਹਦਾ, ਰੱਖੂ ਟੈਟ ਹੀ ਲੇਵਾ ਦਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਅੱਛਾ ਕੋਮਲ, ਕਿੰਨੇ ਮੁੱਲ ਦੀ ਆ, ਕੀ ਰੇਟ ਕਰਤਾ ਇਹਦਾ ਫਿਰ?
ਸੰਧੂ ਸਾਹਿਬ, ਮੁੱਲ ਅੱਸੀ ਪਚਾਸੀ ਜੋ ਮਰਜ਼ੀ ਕਰ ਲਈਏ।
ਆ
ਮੁੱਲ ਸੰਧੂ ਸਾਹਿਬ ਇਹਦਾ ਪਝੱਤਰ ਹਜ਼ਾਰ ਕਰਦੇ ਆ, ਉਹ ਚੋਂ ਦੋ ਹਜ਼ਾਰ ਛੱਡ ਦਾਂਗੇ ਤੇ ਹਾਂਜੀ, ਤੇ ਤਿਹੱਤਰ ਦੀ ਦੇ ਦਾਂਗੇ।
ਆ ਪਝੱਤਰ ਚੋਂ ਤਿਹੱਤਰ ਦੀ ਹਾਂ ਨਾ ਹੀ
ਹਾਂਜੀ, ਕਰ ਦਈਏ ਜਾਂ ਉਹ ਛੱਡ ਦਾਂਗੇ, ਬਹੱਤਰ ਦੀ ਦੇ ਦਾਂਗੇ।
ਵੇਖ ਲਾ, ਬਹੱਤਰ ਦੀ।
ਹਾਂਜੀ, ਕਰ ਦਾਂਗੇ ਉਹ ਚ ਮਾਨ ਤਾਨ, ਕੋਈ ਗੱਲ ਨਹੀਂ, ਕੋਈ ਭੈਣ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ ਮਾਨ ਤਾਨ।
ਠੀਕ ਆ ਠੀਕ ਆ। ਲਓ ਜੀ, ਬਹੱਤਰ ਹਜ਼ਾਰ ਦੀ ਦੋਸਤੋ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ। ਝੋਟੀ ਚੰਗੀ ਆ, ਸੋ ਕੁਆਲਿਟੀ ਕੁਆਲਿਟੀ ਚੰਗੀ ਆ।
ਸੰਧੂ ਸਾਹਿਬ, ਚਾਰ ਸੂਏ ਪੀਣ ਵਾਲੀ ਹੈ, ਨਵੀਂ ਹੈ ਝੋਟੀ।
ਹਾਂ ਨਵੀਂ ਆ, ਨਵੀਂ ਆ, ਬਹੁਤ ਪਿਆਰੀ ਆ, ਬਹੱਤਰ ਹਜ਼ਾਰ ਦੀ, ਠੀਕ ਆ ਜੀ।
ਹਾਂਜੀ
ਤੇ ਕੋਈ ਭਰਾ ਛੱਡ ਕੇ ਨਹੀਂ ਜਾਂਦਾ ਗਾ। ਥਣ ਥੁਣ ਬਹੁਤ ਸੋਹਣੇ ਆ ਤੇ ਚੰਗਾ ਲੇਵਾ ਤਿਆਰ ਕਰ ਲੂਗੀ, ਜਿੰਨੇ ਜੋਗੀ ਹੈਗੀ ਦੋਸਤੋ ਤਿਆਰੀ ਚੰਗੀ ਕਰ ਲੂਗੀ। ਇੱਧਰ ਇੱਕ ਵਹਿੜ ਦਿਖਾਉਣੇ ਤੁਹਾਨੂੰ ਕ੍ਰੋਸ, ਠੀਕ ਆ ਜੀ, ਐਚ ਐਫ ਦਾ ਤੇ ਕੋਈ ਜਰਸੀ ਦਾ ਕ੍ਰੋਸ ਮਾਰ ਲਿਆ, ਠੀਕ ਹੈ ਜੀ, ਇਹਦੇ ਵਿੱਚ। ਤੇ ਇਹ ਕੋਮਲ ਸੂਈ ਆਪਣੇ ਕੋਲ ਕਿੰਨਾ ਕੁ ਸਮਾਂ ਹੋ ਗਿਆ?
ਸੰਧੂ ਸਾਹਿਬ, ਵੀਹਾਂ ਪੱਚੀਆਂ ਦਿਨਾਂ ਦੀ ਸੂਈ ਹੈ ਇਹ।
ਵੀਹਾਂ ਪੱਚੀਆਂ ਦਿਨਾਂ ਦੀ।
ਹਾਂਜੀ, ਮਗਰ ਸੰਧੂ ਸਾਹਿਬ ਵੱਛੀ ਹੈ ਇਹਦੇ।
ਮਗਰ ਇਹਦੇ ਬੱਚਾ ਬੱਚੀ ਆ, ਠੀਕ ਆ, ਗਿਆਰਾਂ ਕਿਲੋ।
ਹਾਂਜੀ, ਤੇ ਗਿਆਰਾਂ ਕਿਲੋ ਦੁੱਧ ਤਿਆਰ ਆ ਇਸ ਵੇਲੇ। ਹਾਂਜੀ, ਐ ਠੰਡੀ ਧੀਰੀ ਪੂਰੀ, ਐ ਚਵਾਈ ਚੁਈ ਇੱਕ ਨੰਬਰ, ਕੋਈ ਵੰਗੇ ਦੀ ਲੋੜ ਨਹੀਂ।
ਬਾਕੀ ਥਣਾ ਥਣਾ ਦੀ ਚੋਣ ਚੰਗੀ ਆ,
ਐ ਮੋਗਾ ਚਵਾਈ ਲੱਗੀ, ਜਿੱਧਰ ਦੀ ਮਰਜ਼ੀ ਬਹਿ ਕੇ ਕੋਈ ਚੋਈ,
ਠੀਕ ਆ। ਲਓ ਜੀ, ਆਹ ਕਰੋ ਚੈੱਕ।
ਐ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਮੋਗਾ।
ਹਾਂ, ਸੋ ਚਾਰੇ ਥਣ ਜਿਹੜੇ ਦੋਸਤੋ ਭਰਾ ਭਰੂ ਦੇ ਚੰਗੇ ਆ, ਭੂਰ ਛੱਟਾ ਨਹੀਂ ਹੈਗਾ ਗਾ, ਠੀਕ ਆ।
ਐ ਠੰਡੀ ਧੀਰੀ, ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਕੋਈ ਚੋਈ।
ਹਾਂ ਆਹ ਦੇਖੋ ਜੀ, ਹਾਂ ਪਸਮਾਜ ਨਹੀਂ ਆਏਗਾ ਪਸ਼ੂ, ਤਾਂ ਕਰਕੇ ਥੋੜਾ ਜਿਹਾ ਜੇ ਧਾਰਾਂ ਧੁਰਾਂ।
ਅਰੇ ਪਸਮੀ ਪੁਸਮੀ ਨਹੀਂ। ਮੈਂ ਠੰਡੀਆਂ ਧੀਰੀਆਂ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਲੈਣਾ ਦੇਣਾ, ਗਿਆਰਾਂ ਕਿਲੋ ਦੁੱਧ ਹੋਊ ਪੱਕਾ।
ਗਿਆਰਾਂ ਕਿਲੋ ਪੰਜੀਆਂ ਕੁ ਦਿਨਾਂ ਦੀ ਸੂਈ ਹੈ ਸਾਰੀ।
ਹਾਂਜੀ, ਵੀਹਾਂ ਪੱਚੀਆਂ ਦਿਨਾਂ ਦੀ ਸੂਈ।
ਤੇ ਸੂਬਿਆਂ ਦੇ ਵਿੱਚ ਕਹਿੰਦਾ ਦੂਜਾ ਕਹੂਗੀ, ਦੂਜਾ ਸੂਆ।
ਸੰਧੂ ਸਾਹਿਬ, ਦੂਜਾ ਸੂਆ। ਹਾਂਜੀ, ਜਰਸੀ ਤੇ ਐਚ ਐਫ ਦਾ ਕ੍ਰਾਸ ਜੀ ਹੈ।
ਆ ਦੁੱਧ ਕਿੰਨਾ? ਦਸ ਕਿ ਗਿਆਰਾਂ?
ਗਿਆਰਾਂ ਕਿਲੋ ਸੰਧੂ ਸਾਹਿਬ।
ਗਿਆਰਾਂ ਕਿਲੋ। ਲੈ ਵੀ ਕੋਮਲ ਤੋਰ ਦੇ ਵੀਰ। ਮਗਰ ਇਹਦੇ ਦੋਸਤੋ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਤੇ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ। ਬੱਚਾ ਵੀ ਤੁਹਾਨੂੰ ਨਾਲ ਹੀ ਆਪਾਂ ਦਿਖਾਵਾਂਗੇ। ਤੇ ਗਿਆਰਾਂ ਕੁ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਹਾਈਟ ਮੀਡੀਅਮ ਆ, ਮੀਡੀਅਮ ਨਾਰਮਲ ਮੀਡੀਅਮ ਹਾਈਟ ਦੇ ਵਿੱਚ। ਸੋ ਕ੍ਰਾਸ ਆਂਗਾ, ਠੀਕ ਹੈ, ਜਿਵੇਂ ਅੱਗੇ ਬਿਲਕੁਲ ਰੁੱਤ ਦੇ ਨਾਲ ਹੀ, ਜਿਵੇਂ ਆਉਣ ਵਾਲਾ ਸਮਾਂ ਆਪਾਂ ਗਰਮੀ ਦੀ ਗੱਲ ਕਰ ਲਈਏ ਤੇ ਥਣ ਲੰਬੇ ਆ, ਦੋਹਰਾ ਥਣ ਲੱਗਾ, ਠੀਕ ਹੈ ਜੀ, ਹੱਥੀ ਮੁੱਠੀ ਵਾਲਾ ਥਣ ਆ ਤੇ ਚੋਣ ਚਾਣ ਦੀ ਚੰਗੀ, ਠੀਕ ਆ।
ਐ ਠੰਡੀ ਧੀਰੀ ਹੈ, ਜਿੱਥੇ ਮਰਜ਼ੀ ਕੋਈ ਛੱਡ ਕੇ ਬੈਠਾ ਰਹੇ, ਕੋਈ ਗੱਲਬਾਤ
ਕੋਮਲਾ ਬੱਚੇ ਵਾਲੀ ਸਾਈਡ ਵੀਰ ਲੈ ਚੱਲ, ਬੱਚਾ ਦਿਖਾਈਏ ਨਾਲ ਹੀ।
ਨਹੀਂ। ਅੰਦਰ ਹੀ ਹੈ ਸੰਧੂ ਸਾਹਿਬ ਬੱਚਾ।
ਠੀਕ ਹੈ ਜੀ।
ਆ ਬੱਚੀ ਹੈ ਸੰਧੂ ਸਾਹਿਬ ਇਹਦੀ।
ਲਓ ਜੀ, ਉਹ ਜੀ ਬੱਚਾ ਇਹਦਾ ਫੀਮੇਲ ਕਾਫ ਆ ਮਗਰ, ਠੀਕ ਹੈ ਜੀ, ਇਹ ਬੱਚੀ ਆ। ਤੇ ਬਾਕੀ ਚਵਾਈ ਚਬੂਈ ਦੀ ਚੰਗੀ ਆ, ਫੇਸ ਕੁਆਲਿਟੀ ਹੈ, ਠੀਕ ਆ ਜੀ, ਥਣਾ ਥੁਣਾ ਦੀ ਵੀ ਚੰਗੀ ਆ। ਤੇ ਮੁੱਠੀ ਮੁੱਠੀ ਥਣ ਆਪਾਂ ਕਹਿ ਸਕਦੇ ਵੀ ਦੋਹਰਾ ਹੀ ਥਣ ਲੱਗਾ, ਠੀਕ ਹੈ ਜੀ, ਮੁੱਠੀ ਤੋਂ ਵੀ ਬਾਹਰ ਹੀ ਹੋ ਗਈ ਗੱਲ। ਤੇ ਜਿਵੇਂ ਜਿਵੇਂ ਹੁਣ ਸ਼ਾਮ ਦੀ ਚਵਾਈ ਨੂੰ ਪਸ਼ੂ ਜਾ ਰਹੇ, ਠੀਕ ਹੈ ਜੀ, ਥੋੜਾ ਜਿਹਾ ਜਿਵੇਂ ਦੱਕ ਦੁੱਕਾ ਦੇਣੀ ਸ਼ੁਰੂ ਕਰ ਦੇਣਗੇ। ਹੁਣ ਇੱਕ ਡੇਢ ਵਜੇ ਦਾ ਸਮਾਂ ਤੇ ਮਾਰਨਿੰਗ
ਇੱਕ ਡੇਢ ਵਜੇ ਦਾ ਟਾਈਮ ਹੈ ਸੰਧੂ ਸਾਹਿਬ, ਸਵੇਰੇ ਸਾਢੇ ਪੰਜ ਛੇ ਵਜੇ ਦੀ ਚਵਾਈ ਹੋਈ ਹੈ ਜੀ।
ਸਾਢੇ ਪੰਜ ਛੇ ਵਜੇ,
ਹਾਂਜੀ, ਸ਼ਾਮਾਂ ਨੂੰ ਐ ਪੂਰੀ ਫਸ ਜਾਂਦੀ ਹੈ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਸਾਢੇ ਪੰਜ ਛੇ ਵਜੇ ਦੀ ਮਾਰਨਿੰਗ ਦੀ ਚਵਾਈ ਆ, ਠੀਕ ਆ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ। ਤੇ ਕੋਮਲ ਕਿੰਨੇ ਦੀ ਹਾਂ ਨਾ ਕਿੰਨੇ ਦੀ ਹੁੰਦੀ ਵੀਰੇ?
ਸੰਧੂ ਸਾਹਿਬ, ਮੁੱਲ ਦਾ ਪੰਤਾਲੀ ਹਜ਼ਾਰ ਕਰਦੇ ਆ, ਉਹ ਚ ਪੰਜ ਹਜ਼ਾਰ ਛੋੜ ਕਰ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ।
ਆ ਚਾਲੀ ਹਜ਼ਾਰ ਦੀ ਕਰ ਦਿਓ।
ਹਾਂਜੀ, ਤੇ ਹੋਰ ਕਰ ਦਈਏ ਪੰਜ ਹਜ਼ਾਰ ਹੀ ਉਹ ਛੱਡ ਦਾਂਗੇ, ਪੂਰੇ ਪੈਂਤੀ ਦੀ ਦੇ ਦਾਂਗੇ।
ਜੀ। ਠੀਕ ਹੈ ਜੀ।
ਹਾਂਜੀ
ਲਓ ਵੀ ਪੈਂਤੀ ਹਜ਼ਾਰ ਦਾ ਮਾਲ ਆ ਦੋਸਤੋ, ਮਗਰ ਵੱਛੀ ਆ ਤੇ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ, ਪੱਚੀਆਂ ਦਿਨਾਂ ਦੀ ਸੂਈ।
ਸੰਧੂ ਸਾਹਿਬ, ਕੋਈ ਗਿਆਰਾਂ ਡਾਂਗੀ ਚੋਈ ਆ, ਉਹਦੀ ਤਸੱਲੀ ਕਰਕੇ ਖੜੇ ਮੇਰਾ ਭੈਣ ਭਰਾ।
ਬਸ ਬਸ ਬਸ।
ਹਾਂਜੀ, ਝੂਠ ਵਾਲਾ ਕੰਮ ਕੋਈ ਨਹੀਂ ਹੋਊਗਾ, ਇੱਕ ਨੰਬਰ ਕੰਮ ਹੈ ਪੂਰਾ।
ਅਬੇ ਗਿਆਰਾਂ ਕਿਲੋ ਦੁੱਧ ਆ, ਗਿਆਰਾਂ ਡਾਂਗੀ ਚੋਈ ਚੱਲੇ ਆ।
ਗਿਆਰਾਂ ਡਾਂਗੀ ਚੋਈ ਜਾਵੇ, ਗੱਲ ਹੀ ਕੋਈ ਨਹੀਂ ਸੰਧੂ ਸਾਹਿਬ ਆਪਾਂ ਨੂੰ।
ਇਹ ਨਹੀਂ ਪੈਰ ਪੁੱਟਦੀ ਕਰਮਾਂ ਦੀ, ਠੀਕ ਆ ਜੀ।
ਪੈਰ ਨਹੀਂ ਸੰਧੂ ਸਾਹਿਬ ਪੁੱਟ ਕੇ ਗਾਂ ਕਰਦੀ।
ਇੱਧਰ ਕੋਮਲ ਆਪਣੇ ਕੋਲ ਅੱਗੇ ਜਰਸੀ ਬਰੀਡ ਤੇ ਆ ਵੈੜ ਆ ਗਈ ਆ,
ਜਰਸੀ ਬਰੀਡ ਸੰਧੂ ਸਾਹਿਬ, ਇਹ ਦੂਜਾ ਸੂਆ ਜੀ ਇਹ ਵੀ।
ਦੂਜਾ ਸੂਆ।
ਹਾਂਜੀ, ਤੇ ਇਹ ਵੀ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ।
ਠੀਕ ਆ ਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ ਗਿਆਰਾਂ ਕਿਲੋ, ਇਹਦੇ ਥੱਲੇ ਵੀ ਗਿਆਰਾਂ ਕਿਲੋ ਸੰਧੂ ਸਾਹਿਬ।
ਲਓ ਵੀ ਇਹਦੇ ਥੱਲੇ ਵੀ ਗਿਆਰਾਂ ਕਿਲੋ ਹੀ ਆ। ਠੀਕ ਆ।
ਹਾਂਜੀ, ਮਗਰ ਸੰਧੂ ਸਾਹਿਬ ਇਹਦੇ ਮਗਰ ਵੱਛੀ ਆ।
ਮਗਰ ਇਹਦਾ ਬੱਚਾ ਕੀ ਆ ਗਿਆ? ਮਗਰ ਵੱਛੀ ਆ।
ਹਾਂਜੀ, ਇਹਦੇ ਮਗਰ ਵੱਛੀ ਆ।
ਲਓ ਵੀ ਮਗਰ ਵੱਛੀ ਏ ਤੇ ਇਹ ਵੀ ਦੋਸਤੋ ਤਕਰੀਬਨ ਇੰਨੇ ਕੁ ਦਿਨਾਂ ਦੀ ਸੂਈ ਹੈ। ਸੂਈ ਵੀ ਇੰਨੇ ਤੇ ਪੱਚੀਆਂ ਕੁ ਦਿਨਾਂ ਦੀ ਇਹ ਵੀ।
ਹਾਂਜੀ, ਵੀਹਾਂ ਪੱਚੀਆਂ ਦਿਨਾਂ ਦੀ ਸੂਈ ਹੈ ਵੀ।
ਠੀਕ ਆ। ਲੈ ਕੋਮਲ।
ਤੇ ਸੰਧੂ ਸਾਹਿਬ ਪਰ ਇੱਕ ਗੱਲ ਇਹ ਆ ਵੀ ਇਹਦੇ ਥੱਲੇ ਬੱਚਾ ਬੱਚਾ ਨਹੀਂ ਛੱਡਦੇ।
ਅੱਛਾ
ਹਾਂਜੀ, ਜਿਹੜੇ ਬੰਦਿਆਂ ਤੋਂ ਲਈ ਆ ਉਹਨਾਂ ਬੱਚਾ ਛੱਡਦੇ ਨਹੀਂ ਕਿਸੇ ਪਸ਼ੂ ਥੱਲੇ ਵੀ ਉਹ। ਹਾਂਜੀ, ਇਹ ਉਦਾਂ ਹੀ ਮਿਲਦੀ ਜੋ।
ਅੱਛਾ ਅੱਛਾ ਅੱਛਾ, ਚਲੋ।
ਧੱਕ ਥੋੜੀ ਜਿਹੀ ਵੇੜ ਦੀ ਗਾਂ ਵਾ, ਦੁੱਧ ਗਿਆਰਾਂ ਕਿਲੋ ਮਿਣ ਕੇ ਦੇਵਾਂਗੇ, ਜਿਹੜਾ ਮਰਜ਼ੀ ਕੋਈ ਗਿਆਰਾਂ ਡੰਗ ਚੋਈ ਜਾਵੇ, ਬਾਰਾਂ ਦਿਨ ਚੋਈ ਜਾਵੇ, ਜਿੰਨੇ ਦਿਨ ਮਰਜ਼ੀ ਚੋਈ ਜਾਵੇ, ਤਸੱਲੀ ਕਰਕੇ ਖੜੇ ਆ ਆਪਣੀ ਵੱਲੋਂ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਜਰਸੀ ਬਰੀਡ ਦੇ ਵਿੱਚ ਆ, ਠੀਕ ਆ ਜੀ, ਗਿਆਰਾਂ ਕਿਲੋ ਦੁੱਧ, ਪੱਚੀ ਦਿਨਾਂ ਦੀ ਸੂਈ ਆ, ਦੂਜਾ ਸੂਆ ਹੈ, ਠੰਡੀ ਧੀਰੀ ਆ।
ਐਨ ਠੰਡੀ ਧੀਰੀ ਪੂਰੀ, ਜਿੱਦਾਂ ਮਰਜ਼ੀ ਕੋਈ ਐਨ ਸੰਧੂ ਸਾਹਿਬ ਚਵਾਈ ਇੱਕ ਨੰਬਰ ਲੱਗੀ ਐਨ ਪੂਰੀ।
ਅਗਲੇ ਪਿਛਲੇ ਥਣਾਂ ਦੀ ਪੂਰੀ ਧਾਰਾ ਧੁਰਾ ਦੀ ਬਰਾਬਰ। ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ,
ਜਿੱਦਾਂ ਮਰਜ਼ੀ ਕੋਈ ਬਈ ਜਾਵੇ, ਜਿੱਦਾਂ ਦੀ ਮਰਜ਼ੀ, ਇਦਾਂ ਕਰਕੇ ਜਿੱਦਾਂ ਦੀ ਮਰਜ਼ੀ।
ਆ ਲੈ ਹੈ, ਠੀਕ ਆ ਜੀ।
ਐ ਮੋਗਾ ਹੀ ਚਵਾਈ ਐ ਪੂਰਾ।
ਲੈ ਵੀ ਤੋਰ ਲਾ ਵੀ ਕੋਮਲ।
ਆਹ ਬੱਚਾ ਸੰਧੂ ਸਾਹਿਬ ਇਹਦੇ
ਮਤਲਬ ਬੱਚਾ ਛੱਡੋ ਨਾ ਛੱਡੋ, ਇਸੇ ਤਰ੍ਹਾਂ ਬੈਠ ਕੇ ਚਵਾਈ ਹੁੰਦੀ ਹੈ।
ਬੱਚਾ ਸੰਧੂ ਸਾਹਿਬ ਛੱਡਦੇ ਨਹੀਂ ਥੱਲੇ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਠੀਕ, ਇਸੇ ਤਰ੍ਹਾਂ ਬੈਠੋ ਥੱਲੇ ਪਸਮ ਜਾਂਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਆ।
ਆਹ ਵੱਛੀ ਆ ਮਗਰ।
ਲਓ ਜੀ, ਆ ਮਗਰ ਬੱਚਾ ਜੀ, ਆ ਵੱਛੀ ਆ ਫੀਮੇਲ ਦੇ ਮਗਰ, ਠੀਕ ਆ। ਆ ਮੋੜ ਲਿਓ ਜੀ।
ਚਵਾਈ ਚੋਈ ਸੰਧੂ ਸਾਹਿਬ ਐ ਇੱਕ ਨੰਬਰ ਲੱਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਥਣ ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ ਬਰਾਬਰ।
ਠੀਕ ਆ। ਇਹ ਕੋਮਲ ਕਿੰਨੇ ਦੀ ਹੋ ਰਹੀ ਹੈ ਅੱਜ?
ਸੰਧੂ ਸਾਹਿਬ ਮੁੱਲ ਇਹਦਾ ਪੈਂਤੀ ਹਜ਼ਾਰ ਕਰਦੇ ਆ, ਪੰਜ ਹਜ਼ਾਰ ਛੋਟ ਕਰ ਦਾਂਗੇ, ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਤੀਹ ਹਜ਼ਾਰ ਦੀ।
ਹਾਂਜੀ, ਤੇ ਹੋਰ ਕਰ ਦਈਏ ਪੰਜ ਹੀ ਹੋਰ ਡਾ ਦਾਂਗੇ, ਪੰਜੀ ਦੀ ਦੇ ਦਾਂਗੇ, ਪੰਜੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਵੀਰੇ, ਦੇਖ ਲਓ, ਲੈਸ ਲੂਸ ਕਰ ਦਈਏ ਹੋਰ ਮੌਕੇ ਤੇ ਪੰਜੀ ਹਜ਼ਾਰ ਦੀ।
ਗਿਆਰਾਂ ਕਿਲੋ ਵਾਲੀ ਦੁੱਧ ਵਾਲੀ ਦੇਣੀ ਨਹੀਂ ਕਿਸੇ ਨੇ ਪੰਜੀ ਦੀ।
ਹਾਂ, ਲਓ ਜੀ, ਪੰਜੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਸੋ ਆਹ ਥਣ ਲੇਵਾ, ਬਾਕੀ ਗੈਪ ਗੂਬ ਵਾਪਸੀ ਥਣਾਂ ਦੇ ਵਿੱਚ ਆ ਤੁਹਾਨੂੰ ਆਪਾਂ ਦਿਖਾਏ ਰਹੇ ਆ, ਕੋਈ ਪੰਜ ਪੰਜ ਛੇ ਛੇ ਇੰਚ ਦੇ ਥਣ ਆ, ਠੀਕ ਆ ਜੀ। ਸੋ ਸਪੇਸ ਵੰਡ ਚੰਗੀ ਆ। ਪੱਚੀ ਹਜ਼ਾਰ ਦੇ ਵਿੱਚ ਇਹ ਵੈੜ ਮਿਲ ਜੂਗੀ ਤੁਹਾਨੂੰ, ਦੂਜਾ ਸੂਆ ਸੂਈ ਤੇ ਪੱਚੀਆਂ ਦਿਨਾਂ ਦੀ ਸੂਈ ਹੈ ਤੇ ਪੱਚੀ ਹਜ਼ਾਰ ਦੀ।
ਕੱਦ ਸੰਧੂ ਸਾਹਿਬ ਛੋਟਾ ਹੀ ਹੈ, ਕੋਈ ਭੈਣ ਭਰਾ ਐ ਵੱਡਾ ਨਾ ਕੋਈ ਮੰਨ ਕੇ ਹਿਮਾਚਲ ਵਾਲੀ ਜਰਸੀ ਮੰਨ ਕੇ, ਹਿਮਾਚਲ ਵਾਲੀ ਜਰਸੀ ਮੰਨ ਕੇ ਆਵੇ।
ਵੀ ਜਿੱਦਾਂ ਆਪਾਂ ਹਿਮਾਚਲ ਵਾਲੀ ਜਰਸੀ ਆ। ਹਾਂ ਠੀਕ ਆ ਭਰਾ।
ਹਾਂਜੀ,
ਇੱਧਰ ਕੋਮਲ ਆਪਣੇ ਕੋਲ ਇੱਕ ਆ ਆ ਗਈ ਵੀਰ ਗਾਂ,
ਇਹ ਸੰਧੂ ਸਾਹਿਬ ਤੀਜਾ ਚੌਥਾ ਸੂਆ ਹੋਊਗੀ ਜੀ।
ਤੀਜਾ ਚੌਥਾ ਸੂਆ।
ਹਾਂਜੀ, ਤੇ ਤਾਜੀ ਸੂਈ ਹੈ, ਨਾੜੂ ਦੇ ਮਗਰ ਵੱਛਾ, ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਤੇ ਅੱਠ ਕਿਲੋ ਬੋਲਾ ਆਏ ਹਲੇ।
ਕੋਮਲ ਵੀ ਹੱਥ ਦਾ ਹੈ ਤੇ ਤੀਜਾ ਇੱਕ ਦਿਨ ਹੋ ਗਿਆ ਹਨਾ, ਸੂਆ ਭਾਵੇਂ ਕੋਈ ਚੌਥਾ ਹੀ ਲਾ ਲੇ।
ਹਾਂਜੀ, ਤੇ ਹਾਂਜੀ ਚੌਥਾ ਹੀ ਲਾ ਲੈ, ਕੋਈ ਗੱਲ ਨਹੀਂ।
ਤੇ ਅੱਜ ਤੀਜਾ ਦਿਨ ਆ, ਬੱਚਾ ਦੇ ਮਗਰ ਕੀ ਆ?
ਮਗਰ ਸੰਧੂ ਸਾਹਿਬ ਵੱਛਾ ਜੀ ਇਹਦੇ।
ਬੱਚਾ ਮੇਲ ਕਾਫੀ ਆ।
ਹਾਂਜੀ, ਨਾੜੂ ਤੇ ਹੀ ਹੈ ਜੀ।
ਤੇ ਇਹ ਕੋਮਲ ਕੀ ਹੋਣੇ ਇਹਦੇ ਥੱਲੇ? ਬੋਲਾ ਕੱਚਾ ਦੁੱਧ ਬੋਲਾ ਕੀ ਇਹਦੇ ਥੱਲੇ ਹੁਣ?
ਸੰਧੂ ਸਾਹਿਬ ਅੱਠ ਕਿਲੋ ਹੈਗਾ ਜੀ ਐ ਪੂਰਾ।
ਅੱਠ ਕਿਲੋ।
ਹਾਂਜੀ,
ਠੀਕ ਹੈ ਵੀਰੇ। ਲਓ ਵੀ ਅੱਠ ਕਿਲੋ ਦੋਸਤੋ ਬੋਲਾ ਕੋਈ ਭਰਾ ਮੰਨ ਲਿਆ ਤੇ ਤੀਜਾ ਚੌਥਾ ਦਿਨ ਹੀ ਆ, ਤੇ ਚੌਥਾ ਸੂਆ ਮੇਰਾ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਇਹ ਥੋੜਾ ਪੱਕਾ ਪਣ ਜਿਹਾ ਕਰਦੀ, ਮਨ ਆਉਂਦੀ ਥੋੜਾ ਜਿਹਾ।
ਤੇ ਪੱਕੀ ਥਾਂ ਤੇ ਤੁਰਨ ਤਰਨ ਤਾਂ ਥੋੜੀ ਮੁਸ਼ਕਲ ਜੀ ਆ।
ਹਾਂਜੀ ਹਾਂਜੀ,
ਠੀਕ ਆ, ਕੋਈ ਗੱਲ ਨਹੀਂ। ਆਹ ਦੇਖੋ ਜੀ,
ਪੱਕੀ ਥਾਂ ਥੋੜੇ ਮੁਸ਼ਕਲ ਤੁਰਦੀ, ਥੋੜੀ ਘੱਟ ਤੁਰਦੀ। ਆਹ ਬੱਚਾ ਸੰਧੂ ਸਾਹਿਬ ਇਹਦੇ ਵਿੱਚ।
ਠੀਕ ਹੈ ਜੀ। ਲਓ ਜੀ, ਇਹ ਡੱਬਾ ਬੱਚਾ, ਠੀਕ ਹੈ ਜੀ, ਮੇਲ ਕਾਫ ਆ ਇਸ ਵੈੜ ਦੇ ਮਗਰ, ਇਸ ਗਾਂ ਦੇ ਮਗਰ, ਠੀਕ ਹੈ ਜੀ।
ਹਾਂਜੀ, ਨਾੜੂ ਤੇ ਹੀ
ਤੇ ਬਾਕੀ ਚਾਰੇ ਥਾਂ ਵਰਤੇ ਵਰਤੇ ਪੂਰੇ ਤਸੱਲੀ ਨਾਲ।
ਐ ਵਾਰਤੇ ਪੂਰੇ ਮੁੱਕ ਗਏ।
ਠੀਕ ਹੈ ਜੀ। ਆਹ ਲਓ ਜੀ, ਇਹ ਕੱਢ ਕੁੱਢ ਕੇ ਵਾਹਵਾ ਦੂਰੋਂ ਲਿਆਂਦੀ ਫਿਰ ਕੋਮਲ ਕਿਤੋਂ।
ਸੰਧੂ ਸਾਹਿਬ ਇਹ ਵਿਚਾਰੀ ਦੇ ਨਾ ਜੂਨ ਹੀ ਸੁਧਾਰਨ ਵਾਲਾ ਕੰਮ ਕੀਤਾ ਇਹਦਾ।
ਹਾਂ ਵੀ ਕੀ ਕਹਾਣੀ ਸੁਣਾਈ ਹੈ, ਮੈਂ ਤਾਂ ਕਿਹਾ ਵੀ ਉਹ ਗੱਲ ਕਰਨ ਲੱਗਾ ਵੀ ਕੋਮਲਾਂ ਦਾ ਵੀ ਕੀ ਦੱਸੀਏ ਇਹਦੇ ਬਾਰੇ।
ਇਹ ਸੰਧੂ ਸਾਹਿਬ ਇਹ ਦੱਸਣ ਦੀ ਲੋੜ ਨਹੀਂ, ਦੁੱਖ ਵਿਚਾਰੇ ਤੇ ਜ਼ਿਆਦਾ ਹੀ ਹੈ। ਚੱਲ ਕੋਈ ਨਹੀਂ, ਕਿਤੇ ਸਵਰਗਾਂ 'ਚ ਪਾ ਲਾਂਗੇ ਕਿਤੇ।
ਹਾਂ ਵੀ ਚਲੋ ਕਿਤੇ ਚੰਗੀ ਥਾਂ ਤੇ ਚਲੀ ਗਈ, ਨਾਲੇ ਕੋਈ ਭੈਣ ਭਰਾ ਚਲੋ ਦੁੱਧ ਪੀਵੇ ਤੇ ਨਾਲੇ ਕੋਈ ਸੇਵਾ ਕਰੇ ਨਾ, ਫਿਰ ਸਵਾਦ ਆ ਜਾਓ।
ਹਾਂਜੀ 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 ਹਾਂਜੀ, ਨਾਲੇ ਪੁੰਨ ਨਾਲੇ ਫਲੀਆਂ ਨਾਲੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਆਹ ਥਣ ਥੋੜੇ ਇੱਕ ਤੁਹਾਨੂੰ ਆਪਾਂ ਲਾ ਕੇ ਵਿਖਾ ਦਈਏ। ਆਹ ਦੇਖੋ, ਆਹ ਲਓ ਜੀ, ਠੀਕ ਹੈ ਜੀ।
ਚਵਾਈ ਚੁਈ ਐਨ ਇੱਕ ਨੰਬਰ ਲੱਗੀ ਇਹਨੂੰ। ਚੱਡਾ ਤੇ ਬੜਾ ਕੰਪੈਕਟ ਵਾ,
ਹਾਂ
ਪਹਿਲਾਂ ਨਾ ਵੱਛੀ ਵਾਲਾ ਹਿਸਾਬ ਹੀ ਚੱਡਾ ਦੇ।
ਠੀਕ ਆ। ਤੇ ਕੋਮਲ ਅੱਠ ਕਿਲੋ ਬੋਲਾ, ਚਲੋ ਸੱਜਰੀ ਸੂਈ ਆ, ਕਰਮ ਵਾਲੀ, ਮਗਰ ਬੱਚਾ।
ਸੰਧੂ ਸਾਹਿਬ ਦੁੱਧ ਦਸ ਕਿਲੋ ਆਰਾਮ ਨਾਲ ਦੇਈ ਜਾਣਾ ਇਹਨੇ। ਆਪਾਂ ਵੀ ਬਾਰਾਂ ਤੇਰਾਂ ਕਿਲੋ ਕਹੀਏ, ਉਹਦਾ ਝੂਠ ਮਾਰੀਏ ਉਹਦਾ ਫਾਇਦਾ ਕੋਈ ਨਹੀਂ।
ਠੀਕ ਹੈ ਜੀ।
ਦਸ ਕਿਲੋ ਜ਼ਿਆਦਾ ਨਹੀਂ ਤੇ ਆਰਾਮ ਨਾਲ ਦੇਈ ਜਾਣਾ ਇਹਨੇ।
ਆ ਨਹੀਂ ਨਹੀਂ, ਜੋ ਪਾਈ ਗਿਆ ਕੋਈ ਭੈਣ ਭਰਾ ਤੇ ਉਹਨਾਂ ਦਿੱਤੀ ਜਾਊਗੀ ਹੈ।
ਹਾਂਜੀ ਹਾਂਜੀ, ਸੰਧੂ ਸਾਹਿਬ ਮੁੱਲ ਕਰਦੇ ਆ ਇਹਦਾ ਪੰਜੀ ਹਜ਼ਾਰ, ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਾਈ ਹਜ਼ਾਰ ਦੀ ਦੇ ਦਾਂਗੇ।
ਤੇ ਇਹ ਕਿੰਨੇ ਦੀ ਦੇਵਾਂਗੇ ਆਪਾਂ ਅੱਜ? ਪੰਜੀ ਹਜ਼ਾਰ, ਤਿੰਨ ਹਜ਼ਾਰ, ਬਾਈ ਹਜ਼ਾਰ ਦੇ।
ਹਾਂਜੀ, ਹੋਰ ਹੋਰ ਕਰ ਦਈਏ
ਦੇਖ ਲਓ, ਕਰ ਦੋ ਤੁਹਾਡੇ ਤੇ ਸੁੱਟਿਆ, ਆਪਾਂ ਜਿੰਨੀ ਕਰਨੀ ਕਰਕੇ ਦੇ ਦਈਏ, ਪੋਲਾ ਜਿਹਾ ਕਰਕੇ ਪਸ਼ੂ ਹੈ।
ਸੰਧੂ ਸਾਹਿਬ ਅਠਾਰਾਂ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੇ, ਠੀਕ ਆ।
ਹਾਂਜੀ,
ਲਓ ਵੀ ਅਠਾਰਾਂ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਗਾਂ ਇੱਧਰ ਇੱਕ ਤੁਹਾਨੂੰ ਵੱਛੀ ਦਿਖਾਉਣੇ ਆਪਾਂ। ਇਹ ਵੱਛੀ ਕੋਮਲ ਸੂੰਦੀ ਹੈ, ਕਿੰਨਵਾਂ ਸੂਆ ਗਾਂ?
ਸੰਧੂ ਸਾਹਿਬ ਹਫ਼ਤਾ ਕੁ ਲੈਂਦੀ ਹੈ ਜੀ।
ਹਫਤਾ ਕੁ ਪਹਿਲਾਂ ਵੱਛੀ ਆ।
ਹਾਂਜੀ, ਤੇ ਪਹਿਲਾ ਸੂਆ ਜੀ ਇਹ। ਹਾਂਜੀ,
ਲਓ ਵੀ ਕਰੋ ਚੈੱਕ, ਸੋ ਲੇਪਟੀ ਲੁਪਟੀ ਕਰੋ ਚੈੱਕ, ਠੀਕ ਹੈ ਜੀ। ਬਾਕੀ ਉਤਰੀ ਉਤਰੀ ਆਉਂਦੀ ਆ ਕਰਮਾਂ ਦੀ, ਥੱਲਿਓਂ ਕਾਫੀ ਲਾਇਆ, ਠੀਕ ਹੈ ਜੀ।
ਐ ਠੰਡੀ ਧੀਰੀ ਆ ਪੂਰੀ।
ਕਿਲੋ ਡੇਢ ਕਿਲੋ ਦੋ ਕਿਲੋ ਲਾਈ ਬੈਠੀ ਆ। ਸੋ ਬਾਕੀ ਦਿਨਾਂ ਦੇ ਅਕੋਰਡਿੰਗ ਗੱਲਬਾਤ ਬਣ ਜੂਗੀ, ਪੰਜ ਲੈ ਜੇ ਚਾਰ ਲੈ ਜੇ, ਠੀਕ ਆ। ਸੋ ਚਾਰ ਥਣ, ਕੋਈ ਫੋੜ ਛਾਂਗ ਨਹੀਂ ਗੀ, ਇੱਕ ਰੰਗ ਆ ਬਿਲਕੁਲ ਬਲੈਕ ਆ, ਮਾੜੇ ਮਾੜੇ ਜਿਹੇ ਸਿੰਗ ਹੈਗੇ ਜਿਵੇਂ ਆਪਾਂ ਹੱਥ ਦੀ ਉਂਗਲੋਂ ਕੋਲ ਜਿਹੜੇ ਕਹਿ ਦਈਏ ਵੀ ਡੇਢ ਡੇਢ ਦੋ ਦੋ ਇੰਚ, ਤੇ ਹੈ ਠੰਡੀ ਧੀਰੀ ਆਂਦੀ, ਕੁਛ ਨਹੀਂ ਕਰਮਾਂ ਵਾਲੀ, ਠੀਕ ਹੈ ਜੀ।
ਮੂੰਹ ਸੰਧੂ ਸਾਹਿਬ ਚੌਗੀ ਛਿੱਗੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਕੱਦ ਇਹਦਾ ਵੀ ਕੋਮਲ ਦਰਮਿਆਨਾ ਹੀ ਆ ਨਾ, ਛੋਟਾ ਕੱਦ ਆ, ਦਰਮਿਆਨੀ ਹਾਈਟ ਆ।
ਹਾਂ ਸੰਧੂ ਸਾਹਿਬ, ਛੋਟਾ ਹੀ ਹੈ ਕੱਦ। ਹਾਂਜੀ ਹਾਂਜੀ, ਹਿਮਾਚਲ ਵਾਲੀ ਜਰਸੀ ਕੇ ਜਿੱਡਾ ਇਹਦਾ ਵੀ।
ਤੇ ਰੇਟ ਵੀ ਜਿਹੜਾ ਕਿਸਾਨ ਵੀਰੋ ਦਰਮਿਆਨਾ ਰਹੂਗਾ, ਰੇਟ ਨਹੀਂ ਵੀ ਜੇ ਕੱਦ ਛੋਟਾ ਕਹਤਾ ਵੀ ਰੇਟ ਵੱਡਾ। ਵੈਸੇ ਪਸ਼ੂਆਂ ਦੇ ਰੇਟ ਪਹਿਲਾਂ ਬੜੇ ਜਾਇਜ਼ ਤੇ ਜੈਨੂਅਨ ਹੁੰਦੇ ਇੱਥੇ। ਤੇ ਛੋਟੀ ਹਾਈਟ ਆ, ਨਵਾਂ ਅੰਗ ਆ, ਠੀਕ ਆ ਜੀ। ਵੱਛੀ ਪਲੂਣ ਪਹਿਲਾ ਸੂਆ ਸੂਣੀ ਆ। ਬਾਕੀ ਰੰਗ ਇੱਕ ਆ, ਠੀਕ ਆ ਜੀ, ਬਲੈਕ ਰੰਗ ਦੇ ਵਿੱਚ
ਸੰਧੂ ਸਾਹਿਬ, ਜਗਰਾਵਾਂ ਮੰਡੀ ਐ ਪੂਰੀ ਤੇਜ਼ੀ ਚੱਲਣ ਡਈ ਹੈ ਤੇ ਸ਼ਕਰੀ ਪਿੰਡ ਪੂਰਾ ਮੰਦਾ ਹੀ ਚੱਲਣ ਡਿਆ।
ਆ। ਸ਼ਕਰੀ ਤੇ ਇੱਥੇ ਮੰਦਾ ਰਹਿੰਦਾ ਹੈ।
ਰੇਟ ਮੰਦੇ ਵਾਲਾ ਹੀ ਹੁੰਦਾ। ਹਾਂਜੀ, ਚੌਵੀ ਘੰਟੇ ਹੀ।
ਠੀਕ ਆ ਜੀ। ਬਾਕੀ ਹੈ ਠੰਡੀ ਠੰਡੀ ਧੀਰੀ ਆ ਪੂਰੀ ਹਨਾ।
ਠੰਡੀ ਧੀਰੀ ਐ ਪੂਰੀ ਸੰਧੂ ਸਾਹਿਬ, ਥੋੜੀ ਡਰਦੀ ਡੁਰਦੀ ਜੀ ਐ।
ਆ ਲੈ, ਆ ਲਓ ਜੀ,
ਐ ਥਣ ਥੁਣ ਪੂਰਾ, ਕੋਈ ਗੱਲਬਾਤ ਨਹੀਂ, ਜਦੋਂ ਕੋਈ ਮਰਜ਼ੀ ਕੋਈ ਐ ਪੂਰਾ ਥਣ ਮੁੱਠੀ ਮੁੱਠੀ ਕੱਢ ਜਾਂਦਾ ਇਹਦਾ।
ਆ ਦੇਖੋ ਚੰਗੀ ਆ। ਕੋਮਲ ਦੇ ਦਾਂਗੇ ਕਿੰਨੇ ਦੀ ਭਰਾ?
ਸੰਧੂ ਸਾਹਿਬ, ਮੁੱਲ ਕਰਦੇ ਤਾਂ ਪੈਂਤੀ ਹਜ਼ਾਰ, ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ, ਤੀਹ ਹਜ਼ਾਰ ਦੀ।
ਹਾਂਜੀ,
ਇੱਕੇ ਵਾਰੀ ਜਿਵੇਂ ਉਹ ਪਾਉਂਦਾ, ਇੱਕੇ ਵਾਰੀ ਪੌੜੀਆਂ ਉਤਰ ਗਈ।
ਇੱਕੇ ਪੌਣੇ ਤਿੰਨ ਹਜ਼ਾਰ ਰੋਜ਼ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਸਤਾਈ ਹਜ਼ਾਰ ਦੀ।
ਹਾਂਜੀ,
ਲਓ ਵੀ ਸਤਾਈ ਹਜ਼ਾਰ।
ਇੱਕ ਹੋਰ ਡਾ ਦਾਂਗੇ, ਛੱਬੀ ਦੀ ਦੇ ਦਾਂਗੇ।
ਹੂੰ, ਹੁਣ ਬਣੀ ਗੱਲ ਛੱਬੀ ਹਜ਼ਾਰ ਦੀ ਜੇ ਕੋਈ ਭਰਾ ਲੈ ਕੇ ਜਾਵੇ।
ਹਾਂਜੀ ਹਾਂਜੀ, ਕੋਈ ਗੱਲ ਨੀ, ਮੌਕੇ ਤੇ ਥੋੜੀ ਬਾਤ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨੀ।
ਲਓ ਜੀ, ਛੱਬੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਤੇ ਚੁੱਕ ਲਓ ਫੋਨ ਮੇਰਾ ਭਰਾ, ਕਰ ਲਓ ਨੰਬਰ ਡਾਇਲ, ਠੀਕ ਆ ਜੀ। ਛੱਬੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਸੋ ਪਲੂਣ ਪਹਿਲਾ ਸੂਆ ਵੱਛੀ ਆ। ਰੇਟ ਸਾਰੇ ਪਸ਼ੂਆਂ ਦੇ ਬੜੇ ਜਾਇਜ਼ ਤੇ ਛੋਟੇ ਛੋਟੇ ਮੁੱਲ ਆ, ਠੀਕ ਆ ਜੀ। ਚਾਹੇ ਵਹਿੜਾ ਵੱਛੀਆਂ ਦੀ ਗੱਲ ਕਰ ਲਈਏ ਤੇ ਚਾਹੇ ਉਧਰ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਉਹ ਝੋਟੀ ਵੀ ਕਰਮਾਂ ਵਾਲੀ ਪਹਿਲਾ ਸੂਆ ਪਲੂਣ ਸੂੰਦੀ ਆ, ਠੀਕ ਆ ਜੀ। ਤੇ ਇਹ ਅੱਜ ਕੋਮਲ ਆਪਣੇ ਕੋਲ ਨਾਗ ਨੇ ਟੋਟਲ ਭਰਾ ਪੰਜ।
ਹਾਂਜੀ ਸੰਧੂ ਸਾਹਿਬ, ਪੰਜ ਨਗ ਆ ਜੀ।
ਠੀਕ ਆ ਜੀ।
ਹਾਂਜੀ, ਜਿਹੜੇ ਭੈਣ ਭਰਾ ਨੇ ਮਾਲ ਲੈਣਾ ਹੈ, ਗੱਭਣਾ ਤਿੱਪ ਕੇ ਖੜੇ, ਸੂਈਆਂ ਚੋ ਕੇ ਐ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰੇ।
ਹਾਂ
ਹਾਂਜੀ,
ਬਸ ਬਸ। ਲੈ ਵੀ ਕੋਮਲ ਇੱਕ ਨੰਬਰ ਵੀ ਕਰ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਹੈਗਾ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਜਾਣੀ ਕਿ ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਹੈ ਜੀ ਆਪਣਾ ਪਿੰਡ।
ਠੀਕ ਹੈ ਜੀ। ਲਓ ਵੀ ਇਹ ਨੰਬਰ ਆ ਸਕਰੀਨ ਦੇ ਬਿਲਕੁਲ ਥੱਲੇ ਦੋਸਤੋ ਲੱਗ ਚੁੱਕਾ ਹੈ, ਨੰਬਰਾਂ ਤੇ ਕਾਲ ਕਰੋ ਤੇ ਗੱਲਬਾਤ ਕਰੋ, ਸੌਦਾ ਕਰੋ, ਠੀਕ ਹੈ ਜੀ। ਮਾਲ ਆਇਆ ਗਿਆ ਰਹਿੰਦਾ, ਠੀਕ ਹੈ ਜੀ। ਰੂਟੀਨ ਦੇ ਵਿੱਚ ਵੀਰ ਹੋਣੀ ਕੰਮ ਕਰਦੇ ਆ, ਕਿਉਂਕਿ ਥੋੜੇ ਪੈਸੇ ਲਾ ਕੇ ਬਹੁਤੇ ਭਰਾ ਰਾਜੀ ਆ, ਕੋਈ ਤੀਹ ਚਾਲੀ ਪੈਂਤੀ ਚਾਲੀ ਹਜ਼ਾਰ ਦਾ ਪੜਤਾ, ਠੀਕ ਹੈ ਜੀ। ਤੇ ਉਹਨਾਂ ਦੇ ਬਿਲਕੁਲ ਹਿਸਾਬ ਵੰਡ ਨੂੰ ਵੇਖਦੇ ਹੋਏ ਵੀਰ ਹੋਣੀ ਕੰਮ ਕਰਦੇ ਆ ਵੀ ਓਨੇ ਕੁ ਰੇਟ ਪੜਤੇ ਵਾਲਾ ਮਾਲ ਖਰੀਦੀਏ ਤੇ ਪਸ਼ੂ ਜਿਹੜਾ ਭੈਣ ਭਰਾ ਖਰੀਦਣਾ ਵੀ ਕਿਸੇ ਦੇ ਲਈ ਸੌਖਾ, ਠੀਕ ਹੈ ਜੀ। ਸੋ ਅੱਜ ਫਿਲਹਾਲ ਇੰਨਾ ਕੁਝ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।